ਗਿਆਨ ਅੰਜਨ ਗੁਰ ਦੀਆ ਗਿਆਨ ਦੇ ਹਰ ਕਿਰਪਾ ਤੇ ਸੰਤ ਭੇਟੇ, ਨਾਨਕ ਮਨ ਪਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਸ਼ਲੋਕ ਮਹੱਲਾ ਦੂਜਾ। ਨਾਉ ਫਕੀਰੈ ਪਾਤਸਾਹੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਖਡੂਰ ਸਾਹਿਬ ਦੇ ਵਿੱਚ ਸੰਗਤਾਂ ਦੇ ਤਾਈਂ ਪਰਮ ਪਵਿੱਤਰ ਉਪਦੇਸ਼ ਦੇ ਕੇ ਨਿਹਾਲ ਕਰ ਰਹੇ ਹਨ। ਸਤਿਗੁਰਾਂ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ, ਕਿਰਪਾ ਕਰਕੇ ਦੱਸੋ ਕਲਯੁਗ ਦਾ ਨਿਆਂ ਕਿਹੋ ਜਿਹਾ ਹੈ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਕਲਯੁਗ ਦਾ ਸੁਭਾਅ ਗੁਰੂ ਅੰਗਦ ਸਾਹਿਬ ਪਰਮ ਪਵਿੱਤਰ ਗਰੀਬ ਨਵਾਜ ਉਪਦੇਸ਼ ਬਖਸ਼ਦੇ ਹੋਏ ਜੀਆਂ ਦੇ ਸੁਭਾਅ ਨੂੰ ਕਥਨ ਕਰਦੇ ਹਨ।
ਸ਼ਲੋਕ ਮਹੱਲਾ ਦੂਜਾ। ਨਾਉ ਫਕੀਰੈ ਪਾਤਸਾਹੁ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ, ਹੇ ਭਾਈ, ਕਲਯੁਗ ਦਾ ਇਹੋ ਜਿਹਾ ਸੁਭਾਅ ਹੈ, ਜਿਹੜੇ ਫਕੀਰ ਹੋਣਗੇ ਮੰਗ ਕੇ ਖਾਣ ਵਾਲੇ, ਉਹਨਾਂ ਲੋਕ ਕਿਹਾ ਕਰਨਗੇ ਤੁਸੀਂ ਤਾਂ ਮਾਰਾ ਪਾਤਸ਼ਾਹ ਹੋ, ਤੁਹਾਨੂੰ ਕਿਹੜੀ ਚੀਜ਼ ਦੀ ਪਰਵਾਹ ਹੈ। ਇਸ ਪ੍ਰਕਾਰ ਦਾ ਸੁਭਾਅ ਦੁਨੀਆ ਦਾ ਹੋਵੇਗਾ ਤੇ ਪਾਤਸ਼ਾਹ ਨੂੰ ਲੋਕ ਫਕੀਰ ਕੰਗਾਲ ਕਿਹਾ ਕਰਨਗੇ।
ਮੂਰਖ ਪੰਡਤ ਨਾਉ।
ਅਤੇ ਜਿਹੜੇ ਮੂਰਖ ਹੋਇਆ ਕਰਨਗੇ, ਬਸਮਝ, ਟੀਚਰਾਂ ਤੋਂ ਬਿਨਾਂ ਕੁਝ ਨਹੀਂ ਜਾਣਿਆ ਕਰਨਗੇ, ਨਾ ਸ਼ਾਸਤਰ ਦੇ ਗਿਆਤ, ਨਾ ਤੁੰਗ ਪਦ ਦੀ ਗਿਆਤ, ਨਾ ਤਤਪਦ ਦਾ ਗਿਆਨ ਹੋਵੇ, ਤੇ ਉਸ ਮੂਰਖਾਂ ਦਾ ਨਾਮ ਪੰਡਤ ਕਿਹਾ ਕਰਨਗੇ। ਇਹ ਬੜਾ ਵਿਦਵਾਨ ਹੈ, ਬੜੀਆਂ ਇਹਨੂੰ ਦਲੀਲਾਂ ਆਉਂਦੀਆਂ, ਬੜੀ ਦਲੀਲਬਾਜ਼ੀ ਸੋਚਦਾ, ਜਿਵੇਂ ਗਾਂਗਾ ਤੇਲੀ ਟੀਚਰਾਂ ਕਰਨ ਸਿੱਖਿਆ ਸੀ ਤੇ ਉਹਨ ਪੰਡਤ ਨੂੰ ਹਰਾ ਲਿਆ ਸੀ। ਇਸ ਪ੍ਰਕਾਰ ਮੂਰਖ ਆਦਮੀਆਂ ਦਾ ਨਾਮ ਵਿਦਵਾਨ ਰੱਖ ਲਿਆ ਕਰਨਗੇ ਲੋਕ, ਇਹੋ ਜਿਹਾ ਸੁਭਾਅ ਹੈ। ਤੇ ਜਿਹੜੇ ਪੰਡਤ ਵਿਦਵਾਨ ਹੋਇਆ ਕਰਨਗੇ ਸ਼ਾਸਤਰ ਗਿਆਤੇ, ਉਹਨਾਂ ਨੂੰ ਮੂਰਖ ਕਿਹਾ ਕਰਨਗੇ।
ਅੰਧੇ ਕਾ ਨਾਉ ਪਾਰਖੂ।
ਜਿਹੜੇ ਬਿਲਕੁਲ ਅੰਧੇ ਬੇਸਮਝ ਹੋਇਆ ਕਰਨਗੇ, ਜਿਨ੍ਹਾਂ ਦੇ ਤਾਈਂ ਕੋਈ ਗਿਆਤ ਨਹੀਂ ਹੋਇਆ ਕਰੇਗੀ ਅਗਿਆਨੀਆਂ ਨੂੰ, ਉਹਨਾਂ ਦਾ ਨਾਂ ਲੋਕ ਪਾਰਖੂ ਰੱਖਿਆ ਕਰਨਗੇ, ਬੜੀ ਪਰਖ ਕਰਦਾ, ਇਹਨੂੰ ਬੜੀ ਪਰਖ ਕਰਨੀ ਆਉਂਦੀ ਹੈ, ਹਰ ਇੱਕ ਆਦਮੀ ਨੂੰ ਇਹ ਸਮਝ ਲੈਂਦਾ ਵੀ ਇਹੋ ਜਿਹੇ ਖਿਆਲਾਂ ਦਾ ਹੈ। ਉਸ ਅਗਿਆਨੀਆਂ ਦਾ ਨਾਮ ਪਾਰਖੂ ਰੱਖਿਆ ਕਰਨਗੇ। ਜਿਹੜੇ ਪਾਰਖੂ ਹੋਇਆ ਕਰਨਗੇ ਉਹਨਾਂ ਨੂੰ ਕਿਹਾ ਕਰਨਗੇ ਤਾਂ ਅੰਨ੍ਹੇ, ਇਹਨਾਂ ਤਾਂ ਗਿਆਨ ਹੀ ਨਹੀਂ, ਕੋਈ ਸਮਝ ਹੀ ਨਹੀਂ ਹੈ।
ਏਵੈ ਕਰੇ ਗੁਆਉ।
ਇਸ ਪ੍ਰਕਾਰ ਭਾਈ ਗੁਆਉ ਬੋਲਣਾ ਕਰਿਆ ਕਰਨਗੇ, ਇਸ ਪ੍ਰਕਾਰ ਆਪਣੇ ਜੀਵਨ ਨੂੰ ਗੁਆਇਆ ਕਰਨਗੇ ਨਿਸਫਲ। ਇਸ ਪ੍ਰਕਾਰ ਦੀ ਬੋਲ ਚਾਲ ਹੋ ਜਾਏਗੀ ਇਹਨਾਂ ਲੋਕਾਂ ਦੀ।
ਇਲਤ ਕਾ ਨਾਉ ਚੌਧਰੀ,
ਜਿਹੜਾ ਇੱਕ ਪਾਸੇ ਅੱਗ ਲਾਵੇ, ਇੱਕ ਪਾਸੇ ਬੁਝਾਵੇ, ਕਿਸੇ ਦੇ ਤਾਈਂ ਚੁਗਲੀਆਂ ਕਰਕੇ ਫਸਾ ਦੇਵੇ ਤੇ ਫਿਰ ਭਲਾ ਮਾਨਸ ਬਣ ਕੇ ਚੌਧਰੀ ਨਿਆਂਕਾਰ ਬਣ ਜਾ ਕਰਨਾ ਉਸਨੇ। ਕਹਿੰਦੇ ਵੀ ਚੌਧਰੀ ਦੀ ਰਾਏ ਲਓ, ਚੌਧਰੀ ਜੀ ਸਾਡਾ ਨਿਆਂ ਕਰਾਓ, ਰਾਜੀਨਾਮਾ ਕਰਾਓ। ਜਿਹੜਾ ਆਪ ਹੀ ਇਲਤ ਕਰਕੇ ਲੋਕਾਂ ਦਾ ਫਸਾਦ ਕਰਾ ਦਿਆ ਕਰੇ ਤੇ ਉਹ ਚੌਧਰੀ ਚੌਧਰ ਲਾਏ ਕੇ ਪ੍ਰਧਾਨ ਬਣ ਜਾ ਕਰੂ ਬਈ ਇਸ ਨੂੰ ਬਣਾਓ ਬਈ, ਨਹੀਂ ਤਾਂ ਜੇ ਨਾ ਤੁਸੀਂ ਕਰਨ ਵਾਲੇ ਨੂੰ ਬਣਾਇਆ ਤਾਂ ਆਪਣੇ ਕੰਮ 'ਚ ਵਿਘਨ ਪਾਊਗਾ। ਇਸ ਪ੍ਰਕਾਰ ਦੀ ਹਾਲਤ ਹੋਵੇਗੀ ਸਮੇਂ ਦੀ। ਸੋ ਜਿਹੜੇ ਚੌਧਰੀ ਹੋਇਆ ਕਰਨਗੇ ਉਹ ਇਲਤ ਬਾਜੀ ਕਰਨ ਵਾਲੇ ਹੋਇਆ ਕਰਨਗੇ, ਇਹ ਦੁਨੀਆ ਦੇ ਪ੍ਰਧਾਨ ਹੋਣਗੇ ਲੋਕ।
ਕੂੜੀ ਪੂਰੇ ਥਾਉ।
ਅਤੇ ਕੂੜੀ ਪੂਰੇ ਥਾਂ, ਜਿਹੜਾ ਕੂੜੀ ਜਿਨ੍ਹਾਂ ਦੀ ਬੁੱਧੀ ਹੈ ਝੂਠੇ ਪਦਾਰਥਾਂ 'ਚ ਲੱਗੀ ਹੋਈ, ਉਹ ਹਰ ਵਕਤ ਆਪਦਾ ਥਾਂ ਹੀ ਆਪਦਾ ਘਰ ਹੀ ਪੂਰੇ ਕਰਨ 'ਚ ਲੱਗੇ ਰਿਹਾ ਕਰਨਗੇ। ਜਿਹੜੇ ਨਿਰੇ ਝੂਠੇ ਉਹ ਕਹਿਣਗੇ ਸਾਡਾ ਥਾਂ ਅਜੇ ਪੂਰਾ ਨਹੀਂ ਹੋਇਆ, ਹੋਰ ਜੇ ਝੂਠ ਬੋਲੀਏ ਤਾਂ ਠੀਕ ਹੈ। ਇਸੇ ਪ੍ਰਕਾਰ ਜਿਹੜੀਆਂ ਕੂੜੀਆਂ ਇਸਤਰੀਆਂ ਵਿਭਚਾਰ ਨਾ ਹੋਇਆ ਕਰਨਗੀਆਂ ਭੈੜੀਆਂ, ਉਹਨਾਂ ਨੂੰ ਜੇ ਕਿਸੇ ਵਿਆਹ ਮੰਗਣੇ 'ਚ ਕਿਤੇ ਪਰੋਸੇ ਦੇਣ ਭੇਜਣ ਹੋਇਆ ਕਰੂ ਤਾਂ ਕਹਿਣਗੇ ਫਲਾਨੀ ਨੂੰ ਲਿਆਓ, ਉਹਨੂੰ ਪਤਾ ਵੀ ਇਹ ਸਾਰਿਆਂ ਦੇ ਘਰਾਂ ਦੀ ਵਾਕਫ ਹੈ, ਆਪੇ ਦੇ ਆਊਗੀ। ਇਹੀਆਂ ਕੂੜੀਆਂ ਇਸਤਰੀਆਂ ਜਿਹੜੀਆਂ ਹੋਣਗੀਆਂ ਉਹ ਥਾਂ ਪੂਰਨ ਵਾਸਤੇ ਵਿਆਹ ਮੰਗਣੇ ਵਿੱਚ ਉਹਨਾਂ ਨੂੰ ਮੁਖੀ ਬਣਾਇਆ ਕਰਨਗੇ।
ਨਾਨਕ ਗੁਰਮੁਖ ਜਾਣੀਐ,
ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਹੇ ਗੁਰਮੁਖੋ, ਇਸ ਪ੍ਰਕਾਰ ਦਾ ਸੁਭਾਅ ਹੈ, ਜਾਣਨਾ ਕਰੋ।
ਕਲ ਕਾ ਇਹੋ ਨਿਆਉ।
ਇਹ ਕਲਯੁਗ ਦੇ ਜ਼ਮਾਨੇ ਦਾ ਨਿਆਂ ਹੈ, ਨਿਰਣਾ ਕਰਕੇ ਤੁਹਾਨੂੰ ਦੱਸਿਆ ਹੈ। ਕਲਯੁਗ ਦੇ ਜੀਵਾਂ ਦੇ ਸੁਭਾਅ ਇਸ ਪ੍ਰਕਾਰ ਦੇ ਹੋਣਗੇ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਸਮਾਧ 'ਚ ਹੀ ਰਹਿੰਦੇ ਆ, ਘੱਟ ਬਚਨ ਕਰਦੇ ਆ, ਸਿੱਖਾਂ ਦੇ ਪੁੱਛਣ ਤੋਂ ਇਹ ਬਚਨ ਕਹੇ ਹਨ।
ਮਹੱਲਾ ਪਹਿਲਾ। ਹਰਣਾ ਬਾਜਾਂ ਤੈ ਸਿਕਦਾਰਾਂ।
ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਿੱਖਾਂ ਨੇ ਪੁੱਛਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਪੜ੍ਹੇ ਹੋਏ ਵਿਦਵਾਨ ਤਾਂ ਚੰਗੇ ਹੋਣਗੇ। ਤਾਂ ਗੁਰੂ ਮਹਾਰਾਜ ਸਾਹਿਬ ਕਹਿੰਦੇ ਜ਼ਮਾਨੇ ਨੇ ਪੜ੍ਹਿਆਂ ਨੂੰ ਵੀ ਖਰਾਬ ਕਰ ਦਿੱਤਾ ਹੈ, ਉਹ ਪੜ੍ਹੇ ਹੋਏ ਵੀ ਇਹੋ ਜਿਹੇ ਆ। ਸੁਣੋ ਮਹਾਰਾਜ ਕਹਿੰਦੇ ਹਨ।
ਮਹੱਲਾ ਪਹਿਲਾ।
ਪਹਿਲੇ ਪਾਤਸ਼ਾਹ ਜੀ ਕਰਤਾਰਪੁਰ ਸਾਹਿਬ ਵਿੱਚ ਬੈਠੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਹਨ।
ਹਰਣਾ ਬਾਜਾਂ ਤੈ ਸਿਕਦਾਰਾਂ,
ਹੇ ਭਾਈ, ਜਿਹੜੇ ਹਰਨ ਸਿਖਾਏ ਹੁੰਦੇ ਨੇ ਸ਼ਿਕਾਰੀਆਂ ਦੇ ਅਤੇ ਬਾਜ ਸਿਖਾਏ ਹੁੰਦੇ ਆ ਸ਼ਿਕਾਰੀਆਂ ਦੇ ਜਿਹੜੇ, ਤੇ ਇਸੇ ਤਰ੍ਹਾਂ ਸਿਕਦਾਰ ਜਿਹੜੇ ਥਾਣੇਦਾਰ ਜਾਂ ਸਰਦਾਰੀ ਕਰਨ ਵਾਲੇ ਹੁੰਦੇ ਗੌਰਮੈਂਟਾਂ ਦੇ ਆਦਮੀ,
ਇਹਨਾਂ ਪੜਿਆ ਨਾਉ।
ਇਹਨਾਂ ਦਾ ਨਾਂ ਪੜ੍ਹਿਆ ਕਹੀਦਾ ਨਾ ਵੀ ਉਹ ਬੜੇ ਵਿਦਵਾਨ ਹੁੰਦੇ, ਬੜੇ ਪੜ੍ਹੇ ਹੁੰਦੇ, ਸਿਆਣੇ ਹੁੰਦੇ ਆ।
ਫਾਂਦੀ ਲੱਗੀ ਜਾਤ ਫਹਾਇਨ।
ਉਹ ਜਿਹੜੇ ਹਰਨ ਰੱਖੇ ਹੁੰਦੇ ਆ ਨਾ ਉਹਨਾਂ ਦੇ ਪੜ੍ਹਾਏ ਹੋਏ ਸ਼ਿਕਾਰੀਆਂ ਦੇ, ਉਹ ਜਿੱਥੇ ਹਰਨਾਂ ਦੀ ਡਾਰ ਹੁੰਦੀ ਉੱਥੇ ਉਹਨੂੰ ਛੱਡ ਦਿੰਦੇ ਆ ਜਾ ਕੇ। ਜਿੱਥੇ ਫਾਹੀ ਲੱਗੀ ਹੁੰਦੀ ਹੈ, ਪਹਿਲਾਂ ਉਹ ਸਾਰੀ ਡਾਰ ਭੱਜਦੀ ਵੇਖ ਕੇ ਆਪ ਅੱਗੇ ਹੋ ਕੇ ਭੱਜ ਲੈਂਦੇ ਆ। ਜਿੱਧਰ ਫਾਹੀ ਲੱਗੀ ਹੁੰਦੀ ਉੱਥੇ ਆਪ ਜਾ ਫਸਦੇ ਆ ਤੇ ਜਾਤ ਭਾਈਆਂ ਨੂੰ ਨਾਲ ਫਸਾ ਦਿੰਦੇ ਆ। ਇਸੇ ਪ੍ਰਕਾਰ ਜਿਹੜੇ ਬਾਜ ਕੈਦੀ ਹੁੰਦੇ ਆ, ਤਾਮਾ ਖਾਣ ਗਿੱਝੇ ਹੋਏ, ਉਹ ਸ਼ਿਕਾਰੀਆਂ ਦੇ ਰੱਖੇ ਹੋਏ, ਜਿੱਥੇ ਬਾਜ ਜਿਸ ਵਣ ਵਿੱਚ ਹੁੰਦੇ ਆ ਉੱਥੇ ਜਾ ਕੇ ਉਹਨੂੰ ਛੱਡ ਦਿੰਦੇ ਆ। ਉਹ ਬਾਜ ਸ਼ਿਕਾਰੀਆਂ ਦੇ ਆ ਕੇ ਕੈਦੀ ਹੋਏ ਹੁੰਦੇ ਆ, ਕੋਲੇ ਆ ਜਾਂਦੇ ਆ, ਬਾਕੀ ਦੇ ਸ਼ਿਕਾਰੀਆਂ ਸ਼ਿਕਾਰੀਆਂ ਨੂੰ ਬਾਕੀ ਦੇ ਬਾਜਾਂ ਨੂੰ ਵੀ ਕੈਦ ਕਰਾ ਦਿੰਦੇ ਆ। ਇਸੇ ਪ੍ਰਕਾਰ ਸਰਦਾਰ ਜਿਹੜੇ ਹੁੰਦੇ ਹਨ ਉਹ ਆਪ ਖੁਸ਼ਾਮਤੀ ਹੁੰਦੇ ਹਨ, ਆਪ ਝੋਲੀ ਚੁੱਕ ਹੁੰਦੇ ਹੈ ਤੇ ਲੋਕਾਂ ਨੂੰ ਵੀ ਜਿਹੜੇ ਵਿਚਾਰੇ ਕਿਸੇ ਦੇ ਡਿੱਕੇ ਨਹੀਂ ਆਉਣ ਵਾਲੇ ਉਹਨਾਂ ਨੂੰ ਵੀ ਝੋਲੀ ਚੁੱਕ ਬਣਾ ਲੈਂਦੇ ਹੈ। ਇਹੀ ਜਿਹੀ ਹਾਲਤ ਹੈ। ਮਹਾਰਾਜ ਸਾਹਿਬ ਕਹਿੰਦੇ ਇਹ ਜ਼ਮਾਨੇ ਦੀ ਪੜ੍ਹੇ ਪੜ੍ਹੇ ਲਿਖੇ ਇਹ ਜੇ ਸਮਝੋ, ਪੜ੍ਹਿਆਂ ਦੀ ਇਹ ਹਾਲਤ ਹੈ। ਫਿਰ ਪੜ੍ਹੋ,
ਹਰਣਾ ਬਾਜਾਂ ਤੈ ਸਿਕਦਾਰਾਂ,
ਜਿਵੇਂ ਹਰਨ ਜਾਤ ਭਾਈਆਂ ਨੂੰ ਫਸਾ ਦਿੰਦੇ ਹੈ, ਜਿਵੇਂ ਬਾਜ ਆਪਣੇ ਜਾਤ ਭਾਈਆਂ ਨੂੰ ਫਸਾ ਦਿੰਦੇ ਹੈ, ਜਿਵੇਂ ਸਿਕਦਾਰ ਥਾਣੇਦਾਰ ਜਾਂ ਸਰਦਾਰ ਇਹਨਾਂ ਇਹ ਵੀ ਜਾਤ ਭਾਈਆਂ ਨੂੰ ਫਸਾ ਦਿੰਦੇ ਹਨ।
ਇਹਨਾਂ ਪੜਿਆ ਨਾਉ।
ਇਹਨਾਂ ਦਾ ਨਾਮ ਪੜ੍ਹਿਆ ਕਹੀ ਨਾ ਵੀ ਪੜ੍ਹੇ ਹੋਏ ਹੈ, ਇਹ ਸਿਖਾਏ ਹੋਏ ਹੈ ਵੀ ਜਿਸ ਪਾਸੇ ਆਪ ਫਸੇ ਹੈ, ਕੈਦੀ ਹੋਏ ਹੈ, ਉਹ ਜਿਹੇ ਖੁਸ਼ਾਮਤੀ ਆਜ਼ਾਦਾਂ ਨੂੰ ਵੀ ਕਰਦੇ ਹਨ।
ਫਾਂਦੀ ਲੱਗੀ ਜਾਤ ਫਹਾਇਨ,
ਜਿੱਥੇ ਫਾਹੀ ਲੱਗੀ ਹੋਈ ਹੋਵੇ ਉੱਥੇ ਜਾਤ ਭਾਈਆਂ ਨੂੰ ਨਾਲ ਫਸਾ ਦਿੰਦੇ ਆ ਜਾ ਕੇ।
ਅੱਗੇ ਨਾਹੀ ਥਾਉ।
ਇਹੋ ਜਿਹੇ ਜਿਹੜੇ ਲੋਕ ਆਪ ਕੈਦੀ ਹੈ, ਹੋਰਨਾਂ ਨੂੰ ਖੁਸ਼ਾਮਦ ਚ ਕੈਦ ਕਰਾਉਂਦੇ ਹੈ, ਉਹਨਾਂ ਨੂੰ ਦਰਗਾਹ 'ਚ ਨਹੀਂ ਥਾਂ ਆਸਰਾ ਨਹੀਂ ਮਿਲੇਗਾ ਟਿਕਾਣੇ ਵਾਸਤੇ, ਉਹਨਾਂ ਦੀ ਨਿਰਾਦਰੀ ਹੋਵੇਗੀ ਐਸੇ ਪੁਰਖਾਂ ਦੀ।
ਸੋ ਪੜਿਆ ਸੋ ਪੰਡਤ ਬੀਨਾ,
ਸਤਿਗੁਰੂ ਜੀ ਪੜ੍ਹਿਆ ਹੋਇਆ ਕੌਣ ਹੁੰਦਾ ਹੈ? ਤਾਂ ਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ ਭਾਈ ਪੜ੍ਹਿਆ ਹੋਇਆ ਗੁਰਮਤਿ ਅਨੁਸਾਰ ਉਹ ਹੈ ਤੇ ਬੀਨਾ ਚਤਰ ਵੀ ਉਹ ਹੈ।
ਜਿਨੀ ਕਮਾਣਾ ਨਾਉ।
ਜਿਨ੍ਹਾਂ ਪੁਰਖਾਂ ਨੇ ਮਹਾਰਾਜ ਦੇ ਨਾਮ ਨੂੰ ਕਮਾਉਣਾ ਕੀਤਾ ਉਹਨੂੰ ਵਿਦਵਾਨ ਸਮਝੋ, ਉਹੀ ਚਤਰ ਸਮਝੋ। ਚਰਚਾ ਵਾਰਤਾ ਗੱਲਬਾਤ ਵਿੱਚ ਬੀਨਾ ਨਾਮ ਚਤਰ ਦਾ ਹੈ, ਬੀਨਾ ਨਾਮ ਦੇਖਣ ਦਾ ਹੁੰਦਾ, ਜਿਹੜਾ ਸਾਰਿਆਂ ਨੂੰ ਵੇਖ ਕੇ ਹਾਜ਼ਰ ਜਵਾਬੀ ਹੋਵੇ ਉਹ ਚਤਰ ਹੁੰਦਾ ਹੈ।
ਜਿਨੀ ਕਮਾਣਾ ਨਾਉ।
ਜਿਨ੍ਹਾਂ ਨੂੰ ਮਹਾਰਾਜ ਦੇ ਨਾਮ ਨੂੰ ਕਮਾਉਣਾ ਕੀਤਾ ਹੈ।
ਪਹਿਲੋਂ ਦੇ ਜੜ ਅੰਦਰ ਜੰਮੈ,
ਪਹਿਲਾਂ ਬੀਜ ਬੀਜੇ ਤੋਂ ਜੇ ਜੜ ਧਰਤੀ ਦੇ ਅੰਦਰ ਜੰਮ ਪਵੇ,
ਤਾਂ ਉੱਪਰ ਹੋਵੈ ਛਾਉ।
ਫਿਰ ਉਹਦੇ ਚੋਂ ਅੰਕੂਰ ਪੈਦਾ ਹੁੰਦਾ ਹੈ। ਅੰਕੂਰ ਹੋਣ ਤੋਂ ਬਾਅਦ ਫਿਰ ਪੱਤੇ ਨਿਕਲਦੇ ਆ, ਫਿਰ ਡਾਹਣੀਆਂ ਹੁੰਦੀਆਂ, ਫਿਰ ਡਾਹਣੀਆਂ ਤੋਂ ਫਿਰ ਡਾਹਣੇ ਹੁੰਦੇ ਆ, ਮੂਲ ਹੁੰਦਾ ਹੈ, ਤੇ ਫਿਰ ਬਿਰਛ ਦੇ ਪੱਤਿਆਂ ਦੀ ਫਲ ਲੱਗਦੇ ਆ, ਫੁੱਲ ਲੱਗਦੇ ਆ, ਫਿਰ ਉੱਤੇ ਛਾ ਜਾਂਦਾ, ਬਿਰਛ ਫੈਲ ਜਾਂਦਾ ਹੈ, ਫਿਰ ਉਸ ਬਿਰਛ ਦੀ ਛਾਂ ਹੋ ਜਾਂਦੀ ਹੈ। ਇਸੇ ਪ੍ਰਕਾਰ
ਪਹਿਲੋਂ ਦੇ ਜੜ ਅੰਦਰ ਜੰਮੈ,
ਪਹਿਲਾਂ ਗੁਰੂ ਸਾਹਿਬ ਦੇ ਉਪਦੇਸ਼ ਰੂਪੀ ਬੀਜ ਨਾਲ ਸਰਦਾ ਰੂਪੀ ਜੜ ਇਹ ਬੁੱਧ ਰੂਪੀ ਧਰਤੀ ਦੇ ਅੰਦਰ ਜੇ ਜੰਮ ਪਵੇ, ਹਰੀ ਹੋ ਜਾਵੇ ਸਰਦਾ ਮਹਾਰਾਜ ਦੀ,
ਤਾਂ ਉੱਪਰ ਹੋਵੈ ਛਾਉ।
ਫੇਰ ਸਤ ਸੰਤੋਖ ਦੇ ਪੱਤਰੇ ਨਿਕਲਦੇ ਹਨ ਤੇ ਕਰੁਣਾ ਮੈਤਰੀ ਮੁੱਤਾ ਉਪੇਖਿਆ ਦੀਆਂ ਡਾਹਣੀਆਂ ਨਿਕਲਦੀਆਂ ਹਨ ਤੇ ਫੇਰ ਸੋ ਗੁਣਾਂ ਦੇ ਫੁੱਲ ਲੱਗਦੇ ਹਨ ਤੇ ਫਿਰ ਬ੍ਰਹਮ ਗਿਆਨ ਰੂਪੀ ਫਲ ਲੱਗਦੇ ਹੈ। ਇਸ ਪ੍ਰਕਾਰ ਸ਼ਾਂਤੀ ਰੂਪ ਛਾਂ ਉਹਦੇ ਕੋਲੇ ਗਿਆ ਸਾਰਿਆਂ ਦੇ ਉੱਪਰ ਉਹਦੀ ਛਾਂ ਪੈ ਜਾਂਦੀ ਹੈ, ਸਾਰਿਆਂ ਦੇ ਉੱਤੇ ਉਹਦਾ ਅਸਰ ਪੈ ਜਾਂਦਾ ਹੈ। ਜਿਹਦੇ ਪਹਿਲਾਂ ਸਰਦਾ ਦੀ ਜੜ ਅੰਦਰ ਜੰਮੀ ਹੋਈ ਹੋਵੇ ਉਹਦਾ ਸਾਰਿਆਂ ਤੇ ਛਾਇਆ ਪੈ ਜਾਂਦਾ ਹੈ। ਇਹ ਉਹਨਾਂ ਨੂੰ ਕਮਾਈ ਕੀਤੀ ਹੁੰਦੀ ਹੈ, ਇਸ ਕਰਕੇ ਉਹਨਾਂ ਦਾ ਅਸਰ ਪੈਂਦਾ ਹੈ। ਜਿਨ੍ਹਾਂ ਨੇ ਆਪ ਨਹੀਂ ਕਮਾਇਆ ਉਹਨਾਂ ਦਾ ਅਸਰ ਕਿਸੇ ਤੇ ਕੀ ਪੈਣਾ, ਆਪਣੇ ਮਨ ਤੇ ਹੀ ਨਹੀਂ ਜਿਨ੍ਹਾਂ ਦਾ ਅਸਰ ਪਿਆ ਹੋਇਆ, ਤਾਂ ਉਹਨਾਂ ਦਾ ਛਾਇਆ ਪ੍ਰਤਾਪ ਨਹੀਂ ਕਿਸੇ ਦੇ ਉੱਪਰ ਹੋ ਸਕਦਾ।
ਰਾਜੇ ਸੀਹ ਮੁਕੱਦਮ ਕੁੱਤੇ।
ਮਹਾਰਾਜ ਜੀ ਕਲਯੁਗ ਦੇ ਰਾਜਿਆਂ ਦੀ ਹਾਲਤ ਦੱਸੋ ਤਾਂ ਗੁਰੂ ਸਾਹਿਬ ਫਰਮਾਉਂਦੇ ਹਨ,
ਰਾਜੇ ਸੀਹ ਮੁਕੱਦਮ ਕੁੱਤੇ।
ਹੇ ਭਾਈ ਜਿਹੜੇ ਰਾਜੇ ਤਾਂ ਸ਼ੇਰਾਂ ਦੀ ਨਿਆਈ ਹੈ, ਸਮਝਣਾ ਕਰੋ।
ਮੁਕੱਦਮ ਕੁੱਤੇ।
ਜਿਹੜੇ ਮੁਕੱਦਮਿਆਂ ਨੂੰ ਚਲਾਉਣ ਵਾਲੇ ਨੰਬਰਦਾਰ ਜਾਂ ਦੁਨੀਆ ਦੇ ਸਰਪੰਚ ਬਣੇ ਹੋਏ ਹੈ, ਮੁਕੱਦਮਾ ਦਾਇਰ ਕਰਨ ਵਾਲੇ, ਚਲਾਉਣ ਵਾਲੇ, ਉਹ ਕੁੱਤਿਆਂ ਗਿੱਦੜਾਂ ਬਘਿਆੜਾਂ ਦੀ ਨਿਆਈ ਹਨ।
ਜਾਏ ਜਗਾਇਨ ਬੈਠੇ ਸੁੱਤੇ।
ਜਿੱਥੇ ਰਾਜੇ ਬੈਠੇ ਹੋਣ, ਸ਼ਰਾਬ ਦਾ ਦੌਰ ਉੱਡਦਾ ਹੋਵੇ ਜਾਂ ਸੁੱਤੇ ਪਏ ਹੋਣ ਮਹਿਲ 'ਚ, ਉਹ ਜਾ ਕੇ ਹਾਕ ਮਾਰ ਕੇ ਜਿਵੇਂ ਗਿੱਦੜ ਤੇ ਬਘਿਆੜ ਬੋਲਣ ਲੱਗ ਜਾਂਦੇ ਐ, ਸ਼ੇਰ ਨੂੰ ਜਾਗ ਆ ਜਾਂਦੀ ਵੀ ਕੋਈ ਮਾਰ ਆ ਗਈ ਹੋਣੀ ਹੈ, ਮੈਂ ਸ਼ਿਕਾਰ ਕਰਾਂ। ਇਸੇ ਪ੍ਰਕਾਰ ਇਹ ਜਾ ਕੇ ਜਗਾ ਦਿੰਦੇ, ਚਾਹੇ ਬੈਠੇ ਹੋਣ ਚਾਹੇ ਸੁੱਤੇ ਹੋਣ, ਕਹਿੰਦੇ ਵੀ ਢੱਗ ਆਈ ਹੈ, ਇਹ ਬਹੁਤ ਮਾਲਦਾਰ ਆਦਮੀ ਹੈ, ਇਹਨੂੰ ਲੁੱਟ ਲਓ। ਇਸ ਪ੍ਰਕਾਰ ਉਹ ਸੁਣ ਕੇ ਰਾਜਾ ਸ਼ੇਰ ਦੀ ਨਿਆਈ
ਜਾਏ ਜਗਾਇਨ ਬੈਠੇ ਸੁੱਤੇ।
ਉਸ ਨੂੰ ਬੈਠੇ ਹੋਏ ਹੋਵੇ ਚਾਹੇ ਸੁੱਤਾ ਹੋਵੇ, ਉਹਨੂੰ ਜਾ ਕੇ ਜਗਾ ਦਿੰਦੇ, ਹੁਸ਼ਿਆਰ ਕਰ ਦਿੰਦੇ ਐ।
ਚਾਕਰ ਨਹਿੰਦਾ ਪਾਇਨ ਘਾਉ।
ਫਿਰ ਉਹ ਸਾਧ ਸੰਗਤ ਜਿਹੜੇ ਨੌਕਰ ਭੇਜਣੇ ਨਾ ਉਹਨੇ, ਇਹ ਨਹੀਦਾ ਨਾਮ ਦੁਆਬੇ 'ਚ ਨੌਂਦਰਾਂ ਨੂੰ ਕਹਿੰਦੇ, ਨਹੀਦਾ ਕਹਿੰਦੇ ਉਹਨੇ, ਨਹੀਦਾ। ਸੋ ਚਾਕਰ ਨਹੀਦਾ ਪਾਇਨ ਘਾਓ, ਚਾਕਰਾਂ ਦੇ ਰੂਪੀ ਨੌਂਦਰਾਂ ਦਾ ਜ਼ਖਮ ਪਾਉਂਦਾ ਉਹ। ਨੌਕਰਾਂ ਨੂੰ ਜਿਹੜਾ ਭੇਜ ਕੇ ਉਹਦੀ ਮਾਰ ਕੁਟਾਈ ਕਰਨੀ ਹੈ, ਉਹਨੂੰ ਪਕੜ ਲੈਣਾ, ਕੈਦ ਕਰ ਲੈਣਾ, ਉਹਦਾ ਧਨ ਖੋਹ ਲੈਣਾ, ਇਹ ਨੌਂਦਰਾਂ ਦੇ ਨਾਲ ਜ਼ਖਮ ਪਾਉਂਦਾ ਹੈ, ਨੌਕਰਾਂ ਰੂਪੀ ਨੌਂਦਰਾਂ ਮਾਰ ਕੇ।
ਰਤ ਪਿੱਤ ਕੁੱਤਿਓ ਚਟ ਜਾਹੋ।
ਫਿਰ ਉਹ ਚੰਗਾ ਚੰਗਾ ਤਰਦਾ ਮਾਲ ਤਾਂ ਸ਼ੇਰ ਖਾ ਜਾਂਦਾ ਹੈ, ਤੇ ਜਿਹੜਾ ਬਾਕੀ ਰਤ ਲਹੂ ਹੁੰਦਾ ਵਿੱਚ ਨਿਕਲਿਆ ਹੋਇਆ ਜਾਂ ਪਿੱਤਾ ਹੁੰਦਾ ਉਹ ਕੁੱਤੇ ਚੱਟ ਜਾਂਦੇ ਹੈ। ਇਸੇ ਪ੍ਰਕਾਰ ਜਿਹੜਾ ਤਰਦਾ ਤਰਦਾ ਮਾਲ ਹੈ ਉਹ ਤਾਂ ਰਾਜੇ ਖੋਹ ਲੈਂਦੇ ਹੈ, ਜਿਹੜਾ ਥੋੜ੍ਹਾ ਵਾ ਪਿੱਛੇ ਬਚਿਆ ਖੁਜਿਆ ਹੁੰਦਾ ਹੈ ਉਹ ਸਾਧ ਸੰਗਤ ਜੀ ਕੁੱਤਿਆਂ ਦੀ ਨਿਆਈ ਜਿਹੜੇ ਮੁਕੱਦਮੇ ਦਾਇਰ ਕਰਨ ਵਾਲੇ ਹੈ, ਜਿਹੜੇ ਪਾਤਸ਼ਾਹ ਨੂੰ ਚੁਗਲੀ ਕਰਕੇ ਉਹ ਧਨੀ ਦੇ ਧਨ ਨੂੰ ਖਵਾਉਣ ਵਾਲੇ ਹੈ, ਉਹ ਉਹਦੇ ਰੱਤ ਤੇ ਪਿੱਤਾ ਖੂਨ ਦੀ ਨਿਆਈ ਜੋ ਕੋਈ ਦੋ ਰੁਪਏ, ਚਾਰ ਰੁਪਏ ਜਾਂ ਪੰਜ ਰੁਪਏ ਜਾਂ ਸੌ ਰੁਪਇਆ ਜਾਂ ਪੰਜਾਹ ਰੁਪਏ ਕੋ ਬਚਦੇ ਖੁੱਦਦੇ ਹੈ, ਉਹ ਰੱਤ ਜਿਵੇਂ ਖੂਨ ਚੱਟ ਜਾਂਦੇ ਕੁੱਤੇ ਜਾਂ ਪਿੱਤੇ ਨੂੰ ਖਾ ਜਾਂਦੇ ਹੈ, ਇਸ ਪ੍ਰਕਾਰ ਉਹ ਚੱਟ ਜਾਂਦੇ ਹਨ।
ਜਿੱਥੈ ਜੀਆਂ ਹੋਸੀ ਸਾਰ,
ਇਹਨਾਂ ਦਾ ਮਹਾਰਾਜ ਸੱਚੇ ਪਾਤਸ਼ਾਹ ਕੋਈ ਇਹਨਾਂ ਨੂੰ ਦੰਡ ਵੀ ਮਿਲੇਗਾ ਕਿ ਨਹੀਂ? ਤਾਂ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਜਿੱਥੈ ਜੀਆਂ ਹੋਸੀ ਸਾਰ,
ਜਿੱਥੇ ਵਾਹਿਗੁਰੂ ਦੀ ਦਰਗਾਹ 'ਚ ਇਹਨਾਂ ਜੀਆਂ ਦੀ ਸੰਭਾਲ ਹੋਵੇਗੀ ਕਰਮਾਂ ਦੀ,
ਨੱਕੀ ਵੱਢੀ ਲਾਇਤਵਾਰ,
ਜਿਹੜੇ ਲਾਇਤਵਾਰ ਚੁਗਲ ਹੈ ਉਹਨਾਂ ਨੂੰ ਨੱਕ ਵੱਢ ਕਰਕੇ ਉਹਨਾਂ ਦੇ ਤਾਈਂ ਇਸ ਪ੍ਰਕਾਰ ਨੱਕ ਵੱਢੇ ਜਾਣਗੇ, ਉਹਨਾਂ ਨੂੰ ਨਕਟੇ ਕੀਤੇ ਜਾਣਗੇ। ਰਾਜਿਆਂ ਦੀ ਬਾਤ ਭਾਈ ਗੁਰਦਾਸ ਸਾਹਿਬ ਨੇ ਕਿਹਾ ਹੈ, ਇਹੋ ਜਿਹੇ ਰਾਜੇ ਜਿਹੜੇ ਹਨ, ਜਿਹੜੀ ਅੱਗ ਹੈ ਨਰਕ ਦੀ, ਉਸ ਨੂੰ ਭਖਾਉਣ ਵਾਸਤੇ ਰਾਜਿਆਂ ਦੇ ਜਿਹੜੇ ਸਿਰ ਹੈ ਇਹ ਲੱਕੜਾਂ ਬਣਾ ਕੇ ਸਾੜੇ ਜਾਣਗੇ ਜ਼ਾਲਮ ਬਾਦਸ਼ਾਹਾਂ ਦੇ, ਇਹ ਦੰਡ ਦਿੱਤਾ ਜਾਏਗਾ ਉਹਨਾਂ ਨੂੰ। ਜਿਹੜੀ ਅੱਗ ਸਮੁੰਦਰ ਦੇ ਤਾਈਂ ਤਵਾ ਬਣ ਕੇ ਸਾਰੇ ਸਮੁੰਦਰ ਦੇ ਪਾਣੀ ਨੂੰ ਸੁਕਾਉਂਦੀ ਹੈ, ਉਹ ਬੂੰਦ ਹੀ ਨਹੀਂ ਸੁਕਾ ਕੇ ਨਾਸ ਕਰੀ ਜਾਂਦੀ ਸਮੁੰਦਰ ਦੇ ਪਾਣੀ ਨੂੰ। ਉਹ ਅੱਗ ਇੰਨੀ ਤੇਜ਼, ਉਹ ਜ਼ਾਲਮ ਬਾਦਸ਼ਾਹਾਂ ਦੀ ਜਿਹੜੀਆਂ ਆਪਣੀ ਸਰੀਰ ਹੈ ਉਹਨਾਂ ਦੇ ਬਾਲਣ ਬਣਾ ਕੇ ਉਹ ਸਾੜੇ ਜਾਂਦੇ, ਦੰਡ ਦਿੱਤਾ ਜਾਂਦਾ ਹੈ।
ਨੱਕੀ ਵੱਢੀ ਲਾਇਤਵਾਰ।
ਇਉਂ ਲਾਇਤਵਾਰ ਚੁਗਲਵਾਨਾਂ ਚੁਗਲਾਂ ਦੇ ਨੱਕ ਵੱਢੇ ਜਾਣਗੇ, ਜਸ ਨਹੀਂ ਉਹਨਾਂ ਦਾ ਨਾਂ ਇਸ ਲੋਕ ਜਿੰਨਾ ਪਰਲੋਕ 'ਚ।
ਪੌੜੀ ਆਪ ਉਪਾਏ ਮੇਦਨੀ,
ਗੁਰਮੁਖ ਜਿਹੜੇ ਹਨ ਉਹ ਸਦਾ ਇੱਕ ਰਸ ਰਹਿੰਦੇ ਹਨ। ਉਹ ਜਾਣਦੇ ਕਿ ਪਰਮੇਸ਼ਰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ,
ਆਪੇ ਕਰਦਾ ਸਾਰ।
ਆਪ ਹੀ ਸਾਰਿਆਂ ਦੀ ਸੰਭਾਲ ਕਰਦਾ ਚੰਗਿਆਂ ਬੰਦਿਆਂ ਦੀ।
ਭੈ ਬਿਨ ਭਰਮ ਨਾ ਕੱਟੀਐ,
ਜਿੰਨਾ ਚਿਰ ਪਰਮੇਸ਼ਰ ਦਾ ਭੈ ਅਦਬ ਨਹੀਂ ਸਾਡੇ ਹਿਰਦੇ ਚ ਆਉਂਦਾ, ਓਨਾ ਚਿਰ ਜਿਹੜਾ ਭਰਮ ਪਿਆ ਆ ਸਾਨੂੰ ਇਹ ਕੱਟਿਆ ਨਹੀਂ ਜਾਂਦਾ, ਮਿਟਦਾ ਨਹੀਂ ਹੈ। ਭੇਦ ਭਰਮ ਕਰਤੱਦ ਭਰਮ ਆਦਿਕ।
ਨਾਮ ਨਾ ਲੱਗੈ ਪਿਆਰ।
ਜਿੰਨਾ ਚਿਰ ਭਰਮ ਨਹੀਂ ਕੱਟਿਆ ਜਾਂਦਾ, ਮਹਾਰਾਜ ਦੇ ਨਾਮ 'ਚ ਪਿਆਰ ਨਹੀਂ ਓਨਾ ਚਿਰ ਲੱਗਦਾ ਹੈ।
ਸਤਿਗੁਰ ਤੇ ਭਉ ਊਪਜੈ,
ਇਹ ਸਤਿਗੁਰੂ ਸਾਹਿਬ ਦੀ ਸੰਗਤ ਕਰਕੇ ਜਨ ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਪਹਿਲਾਂ ਭੈ ਬਿਨ ਘਾੜਤ ਕੱਚਨ ਕੱਚ ਭੈ ਪੈਦਾ ਹੁੰਦਾ ਹੈ ਮੌਤ ਦਾ। ਪਰਮੇਸ਼ਰ ਬਈ ਹਾਜ਼ਰ ਨਾਜ਼ਰ ਹੈ, ਸਦਾ ਸੁਣਦਾ ਵੇਖਦਾ ਹੈ, ਇਹ ਭੈ ਭੈ ਪੈਦਾ ਹੁੰਦਾ ਹੈ।
ਪਾਈਐ ਮੋਖ ਦੁਆਰ।
ਫੇਰ ਭੈ ਦੇ ਹੋਣੇ ਕਰਕੇ ਮਨ ਦੀ ਮੈਲ ਸਾਰੀ ਕੱਢੀ ਜਾਂਦੀ ਹੈ, ਨਿਕਲੀ ਜਾਂਦੀ ਹੈ। ਜਿਉਂ ਬਸੰਤ ਧਾਂਤ ਸੁੱਧ ਹੋਏ ਤੇ ਉਹ ਹਰ ਕਾ ਭਉ ਦੁਰਮਤ ਮੈਲ ਗੁਹਾਏ, ਫਿਰ ਮੁਕਤੀ ਦਾ ਦੁਆਰ ਬ੍ਰਹਮ ਗਿਆਨ ਪਾ ਲਈਦਾ ਹੈ।
ਭੈ ਤੇ ਸਹਿਜ ਪਾਈਐ,
ਭੈ ਧਾਰਨੇ ਕਰਕੇ ਸਹਿਜ ਗਿਆਨ ਪਾਈਦਾ ਹੈ।
ਮਿਲ ਜੋਤੀ ਜੋਤ ਅਪਾਰ।
ਗਿਆਨ ਐਸਾ ਪ੍ਰਾਪਤ ਹੁੰਦਾ, ਜੋਤੀ ਰੂਪ ਜੋ ਬ੍ਰਹਮ ਹੈ ਉਹਦੇ 'ਚ ਪਰਤਕ ਜੋਤ ਮਿਲ ਜਾਂਦੀ ਹੈ, ਅਪਾਰ ਦੀ ਪ੍ਰਾਪਤੀ ਹੋ ਜਾਂਦੀ, ਅਪਾਰ ਦਾ ਰੂਪ ਹੀ ਹੋ ਜਾਂਦਾ ਹੈ।
ਭੈ ਤੇ ਭੈ ਜਲ ਲੰਘੀਐ,
ਜੋ ਪਰਮੇਸ਼ਰ ਦਾ ਭੈ ਧਾਰਨਾ ਹੈ, ਇਹਦੇ ਕਰਕੇ ਆਦਮੀ ਪਾਪ ਨਹੀਂ ਫੇਰ ਕਰਦਾ।
ਇਹ ਭੈ ਜਲ ਸੰਸਾਰ ਸਮੁੰਦਰੋਂ ਲੰਘ ਜਾਈਦਾ ਹੈ। ਪਰਮੇਸ਼ਰ ਦਾ ਭੈ ਖੌਫ ਧਾਰਨੇ ਕਰਕੇ ਕਿ ਵਾਹਿਗੁਰੂ ਸਦਾ ਸੁਣਦਾ ਹੈ। ਮਨਾ, ਜੇ ਤੂੰ ਸੰਕਲਪ ਭੈੜਾ ਉਠਾਵੇਂਗਾ ਤੇਰੇ ਉਹ ਕੀਤੇ ਹੋਏ ਫੇੜੇ ਕਾ ਦੁੱਖ ਸਹੇ ਜੀਉ, ਕੀਤੇ ਹੋਏ ਕਰਮ ਦਾ ਦੁੱਖ ਤੈਨੂੰ ਸਹਾਰਨਾ ਪਵੇਗਾ। ਇਸ ਪ੍ਰਕਾਰ ਭੈ ਧਾਰਨੇ ਕਰਕੇ ਭਉ ਬੇੜਾ ਜੀਵ ਚੜਾਊ। ਜਿਹੜਾ ਭੈ ਧਾਰਨਾ ਇੱਕ ਜਹਾਜ਼ ਹੈ, ਜੀਵ ਨੂੰ ਚੜਾਊ ਬਣਾ ਕੇ ਭੌਜਲ ਸੰਸਾਰ ਸਮੁੰਦਰ ਦੇ ਭੈ ਤੋਂ ਰੂਪੀ ਜਲ ਤੋਂ ਲੰਘ ਜਾਈਦਾ, ਪਾਰ ਮੁਕਤ ਰੂਪੀ ਕਿਨਾਰੇ ਤੇ ਪਹੁੰਚ ਜਾਈਦਾ।
ਗੁਰਮਤੀ ਵਿਚਾਰ।
ਪਰ ਗੁਰਮਤਿ ਦੁਆਰਾ ਜੇ ਵਿਚਾਰ ਪ੍ਰਾਪਤ ਹੋਵੇ ਹਿਰਦੇ ਵਿੱਚ,
ਭੈ ਤੇ ਨਿਰਭਉ ਪਾਈਐ,
ਜਦੋਂ ਪਰਮੇਸ਼ਰ ਦਾ ਜਿਨ੍ਹਾਂ ਭਉ ਤਾਂ ਨਾਹਿ ਭਉ, ਜਿਨ੍ਹਾਂ ਨੂੰ ਪਰਮੇਸ਼ਰ ਦਾ ਭੈ ਉਹਨਾਂ ਨੂੰ ਕਾਮ ਕ੍ਰੋਧ ਦਾ ਭੈ ਨਹੀਂ, ਉਹਨਾਂ ਨੂੰ ਵਿਕਾਰਾਂ ਦਾ ਭੈ ਨਹੀਂ, ਜਮਾਂ ਦਾ ਭੈ ਨਹੀਂ। ਇਉਂ ਪਰਮੇਸ਼ਰ ਦਾ ਭੈ ਧਾਰਨੇ ਕਰਕੇ, ਅਦਬ ਰੱਖਣੇ ਕਰਕੇ ਨਿਰਭਉ ਸਰੂਪ ਨੂੰ ਪਾ ਲਈਦਾ ਹੈ।
ਨਿਰਭਉ ਪਾਈਐ, ਜਿਸ ਦਾ ਅੰਤ ਨਾ ਪਾਰਾਵਾਰ।
ਜਿਸ ਵਾਹਿਗੁਰੂ ਦਾ ਅੰਤ ਔਰ ਆਰ ਪਾਰ ਲੋਕ ਪਰਲੋਕ ਕਰਕੇ ਪਾਇਆ ਨਹੀਂ ਜਾ ਸਕਦਾ, ਬੇਅੰਤ ਹੈ।
ਮਨਮੁਖ ਭੈ ਕੀ ਸਾਰ ਨਾ ਜਾਣਨੀ,
ਜਿਹੜੇ ਮਨਮੁਖ ਲੋਕ ਆ ਕਹਿੰਦੇ ਲੈ ਡਰ ਦਾ ਕੀ ਧਾਰਨਾ ਹੈ, ਪਰਮੇਸ਼ਰ ਦੇ ਭੈ ਦੀ ਖਬਰ ਹੀ ਨਹੀਂ ਜਾਣਦੇ ਹਨ, ਮਹਾਰਾਜ ਨੂੰ ਹਾਜ਼ਰ ਨਾਜ਼ਰ ਨਹੀਂ ਸਮਝ ਸਕਦੇ।
ਤ੍ਰਿਸ਼ਨਾ ਜਲ ਤੇ ਕਰਹਿ ਪੁਕਾਰ।
ਉਹ ਤਾਂ ਭਾਈ ਤ੍ਰਿਸ਼ਨਾ 'ਚ ਰਸਾਂ ਕਸਾਂ ਦੀ ਭੋਗਾਂ ਦੀ ਜਲਦੇ ਹੋਏ ਪੁਕਾਰ ਫਰਿਆਦਾਂ ਕਰਦੇ ਰਹਿੰਦੇ ਹੈ।
ਨਾਨਕ ਨਾਵੈ ਹੀ ਤੇ ਸੁਖ ਪਾਇਆ।
ਸਤਿਗੁਰੂ ਜੀ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਕਰਕੇ ਸੁਖ ਨੂੰ ਜਿਸ ਕੇ ਨੂੰ ਪਾਇਆ ਹੈ,
ਗੁਰਮਤੀ ਉਰ ਧਾਰ।
ਪਰ ਨਾਮ ਵੀ ਗੁਰਮਤਿ ਦੁਆਰਾ ਜਿਹੜੇ ਹਿਰਦੇ 'ਚ ਵਸਾਉਂਦੇ ਹਨ।
ਸ਼ਲੋਕ ਮਹੱਲਾ ਪਹਿਲਾ। ਰੂਪੈ ਕਾਮੈ ਦੋਸਤੀ,
ਸਾਧ ਸੰਗਤ ਜੀ, ਇਹ ਜਿਹੜੀਆਂ ਦੁਨੀਆ ਦੀਆਂ ਮੁਹੱਬਤਾਂ ਇਹ ਨਾਸਵੰਤੀ ਹੈ, ਫਰਮਾਉਂਦੇ ਹਨ।
ਰੂਪੈ ਕਾਮੈ ਦੋਸਤੀ,
ਕਾਮੀ ਪੁਰਖਾਂ ਦੀ ਰੂਪ ਨਾਲ ਦੋਸਤੀ ਹੈ, ਜਿੱਥੇ ਚੰਗਾ ਰੂਪ ਹੋਵੇ ਉਸੇ ਪਾਸੇ ਉਹਨਾਂ ਦੀ ਉਲਟ ਉਲਟ ਕੇ ਅੱਖ ਜਾਂਦੀ ਹੈ।
ਭੁਖੈ ਸਾਧੈ ਗੰਢ,
ਅਤੇ ਭੁੱਖਿਆਂ ਆਦਮੀਆਂ ਦਾ ਸਵਾਦ ਵਾਲਾ ਭੋਜਨ ਮਿਲੇ, ਇਸੇ ਨਾਲ ਗੰਢ ਪ੍ਰੇਮ ਹੈ।
ਲੱਭੈ ਮਾਲੈ ਘੁਲ ਮਿਲ ਮਿਚਲ,
ਅਤੇ ਲੱਭੀ ਆਦਮੀ ਦਾ ਮਾਲ ਦੇ ਨਾਲ ਹੀ ਪ੍ਰੇਮ ਹੈ, ਮਾਲ ਮਿਚਲ ਮਿਲ ਜਾਵੇ ਜੇ ਪ੍ਰਸੰਨ ਹੁੰਦੇ ਆ।
ਊਗੈ ਊਂਗੈ ਸੌੜ ਪਲੰਗ,
ਅਤੇ ਊਂਘ ਨੀਂਦ ਜਿਹਨੂੰ ਆਉਂਦੀ ਹੈ ਉਹਨੂੰ ਸੌੜ ਭੀੜਾ ਭਾਵੇਂ ਪਲੰਗ ਮਿਲ ਜਾਵੇ ਉਹਦੇ 'ਚ ਖੁਸ਼ ਹੁੰਦੇ ਹੈ, ਪਰ ਸੌੜ ਨਾ ਹੋ ਪਚਾਦੇ ਅੱਜ ਵਿਛਾਈ ਦਾ ਨਾਮ ਹੈ। ਵਿਛਾਈ ਹੋਵੇ ਪਲੰਗ ਦੀ, ਜਿਸ ਵਿੱਚ ਵਿਛਿਆ ਹੋਵੇ ਪਲੰਗ, ਉਹ ਊਂਘ ਨੀਂਦ ਵਾਲਾ ਪਲੰਗ ਦੇ ਨਾਲ ਪ੍ਰੇਮ ਕਰਦਾ ਹੈ।
ਭੌਂਕੈ ਕੋਪ ਖੁਆਰ ਹੋਏ,
ਅਤੇ ਜੇ ਕਰਕੇ ਕਾਮੀ ਆਦਮੀ ਦੇ ਤਾਈਂ ਰੂਪ ਵਾਲਾ ਪਦਾਰਥ ਨਾ ਮਿਲੇ ਤਾਂ ਭੌਂਕਦਾ ਰਹਿੰਦਾ, ਬਕਵਾਸ ਕਰਦਾ ਰਹਿੰਦਾ ਹੈ।
ਭੁੱਖੈ ਸਾਧੈ ਗੰਢ,
ਅਤੇ ਭੁੱਖ ਦਾ ਸਵਾਦ ਵਾਲੀ ਚੀਜ਼ ਨਾਲ ਗੰਢ ਪ੍ਰੇਮ ਹੈ। ਜੇ ਤਾਂ ਪਦਾਰਥ ਮਿਲ ਜੇ ਤੇ ਤਾਂ ਸਾਧ ਸੰਗਤ ਜੀ ਪ੍ਰਸੰਨ ਹੁੰਦਾ, ਰੋਟੀ ਰੱਜ ਕੇ ਖਾਣ ਨੂੰ ਮਿਲ ਜੇ, ਨਹੀਂ ਤਾਂ ਕੋਪ ਗੁੱਸੇ ਹੋ ਕੇ ਸਰਾਫ ਦਿੰਦਾ, ਕਹਿੰਦੇ ਇਹਨ ਕਾਹਨੂੰ ਘਰ ਵਸਾਇਆ ਸੀ ਜੇ ਰੋਟੀ ਵੀ ਨਹੀਂ ਖਾਣ ਨੂੰ ਦਿੱਤੀ।
ਲੱਭੈ ਮਾਲੈ ਘੁਲ ਮਿਲ ਮਿਚਲ।
ਅਤੇ ਲਾਭੀ ਆਦਮੀ ਦੀ ਮਾਲ ਦੇ ਨਾਲ ਪ੍ਰੀਤ ਹੈ, ਜੇ ਤਾਂ ਮਿਲ ਜਾਵੇ ਤਾਂ ਤਾਂ ਪ੍ਰਸੰਨ ਹੁੰਦਾ ਹੈ, ਤੇ ਨਹੀਂ ਖੁਆਰ ਹੋਏ ਖਰਾਬ ਹੁੰਦਾ ਹੈ।
ਫੱਕੜ ਪਿੱਟੇ ਅੰਧ।
ਅਤੇ ਜਿਹੜਾ ਜਿਹਨੂੰ ਪਲੰਗ ਨਾ ਮਿਲੇ ਸੌਣ ਨੂੰ, ਉਹ ਫੱਕੜ ਖੁਆਰਦਾਈਆਂ ਨੂੰ ਅੰਧਾ ਆਦਮੀ ਪਿੱਟਦਾ ਰਹਿੰਦਾ ਹੈ। ਕਦੇ ਕੋਈ ਭੈੜੇ ਸੰਕਲਪ ਉਠਾਉਂਦਾ ਹੈ, ਕਦੇ ਕੋਈ ਭੈੜੇ ਸੰਕਲਪ ਉਠਾਉਂਦਾ ਹੈ। ਇਹੀ ਜਿਹੀ ਹਾਲਤ ਹੈ ਇਹਨਾਂ ਦੁਨੀਆਂ ਦੇ ਲੋਕਾਂ ਦੀ। ਇੱਕ ਘੁਲ ਮਿਲ ਮਿਚਲ ਰੂਪ ਜੇ ਮਿਲ ਜਾਵੇ ਕਾਮੀ ਤਾਂ ਘੁਲਦਾ ਹੈ ਮਿਲ ਕਰਕੇ, ਉਹ ਭੋਗਾਂ 'ਚ ਲੱਗਾ ਰਹਿੰਦਾ ਹੈ। ਅਤੇ ਜੇ ਕਰਕੇ ਭੁੱਖੇ ਨੂੰ ਸਵਾਦ ਵਾਲਾ ਭੋਜਨ ਮਿਲ ਜਾਵੇ ਤਾਂ ਉਹ ਮਿਚਲ ਪ੍ਰਸੰਨ ਹੁੰਦਾ ਹੈ, ਘੁਲ ਮਿਲ ਮਿਲ ਕੇ ਪ੍ਰਸੰਨ ਹੁੰਦਾ ਹੈ। ਅਤੇ ਜੇ ਕਰਕੇ ਲੱਭ ਵਾਲੇ ਨੂੰ ਮਾਲ ਮਿਲ ਜੇ, ਮਿਚਲ ਨਾ ਮਿਲ ਜੇ ਤਾਂ ਉਹ ਪ੍ਰਸੰਨ ਹੁੰਦਾ ਹੈ, ਨਹੀਂ ਤਾਂ ਫੱਕੜਦਾਈ ਨੂੰ ਅੰਧਾ ਗਿਆਨੀ ਪਿੱਟਦਾ ਫਿਰਦਾ ਹੈ।
ਚੁੱਪੈ ਚੰਗਾ ਨਾਨਕਾ,
ਇਹਨਾਂ ਦੀਆਂ ਮੁਹੱਬਤਾਂ ਨਾਲੋਂ ਚੁੱਪ ਹੀ ਚੰਗੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਮੂੰਹ 'ਚ ਉਹਨਾਂ ਨੂੰ ਦੁਰਗੰਧੀ ਆਉਂਦੀ ਹੈ ਵਿਸ਼ਿਆਂ ਦੀ।
ਬਿਨ ਨਾਵੈ ਮੋਹਿ ਗੰਧ।
ਕਿਸੇ ਦੀ ਨਿੰਦਿਆ ਕਰਦੇ ਹੈ, ਚੁਗਲੀਆਂ ਕਰਦੇ ਹੈ, ਉਹਨਾਂ ਨੂੰ ਲਾਭ ਕੋਈ ਨਹੀਂ ਹੈ। ਇਸੇ ਪ੍ਰਕਾਰ ਇਹਨੂੰ ਅੰਨਵੇਂ ਵੀ ਐਵੇਂ ਰੂਪੈ ਕੰਮ ਹੈ ਦੋਸਤੀ, ਤੇ ਜੇ ਤਾਂ ਪ੍ਰਾਪਤ ਹੋ ਜੇ ਤਾਂ ਮਿਲ ਜਾਵੇ ਤਾਂ ਪ੍ਰਸੰਨ ਹੁੰਦਾ, ਨਹੀਂ ਤਾਂ ਭੌਂਕਦਾ ਰਹਿੰਦਾ ਕਾਮੀ ਆਦਮੀ। ਅਤੇ ਇਸੇ ਪ੍ਰਕਾਰ ਭੁੱਖੇ ਦਾ ਸਵਾਦ ਨਾਲ ਪ੍ਰੇਮ ਹੈ, ਜੇ ਮਿਲ ਮਿਲ ਜਾਵੇ ਤਾਂ ਪ੍ਰਸੰਨ ਹੁੰਦਾ, ਨਹੀਂ ਤਾਂ ਕੋਪ ਹੋ ਕੇ ਸਰਾਫ ਦੇਣ ਤੱਕ ਜਾਂਦਾ ਰਹਿੰਦਾ। ਅਤੇ ਭੁੱਖੇ ਇਸੇ ਪ੍ਰਕਾਰ ਲੱਭੀ ਦਾ ਮਾਲ ਨਾਲ ਪ੍ਰੇਮ ਹੈ, ਜੇ ਤਾਂ ਮਿਚਲ ਮਿਲ ਜਾਵੇ ਤਾਂ ਪ੍ਰਸੰਨ ਹੁੰਦਾ, ਨਹੀਂ ਤਾਂ ਖੁਆਰ ਹੁੰਦਾ ਪਦਾਰਥ ਦੇ ਵਾਸਤੇ। ਅਤੇ ਜੇ ਕਰਕੇ ਅਣੀਂਦੇ ਵਾਲੇ ਨੂੰ ਪਲੰਗ ਵਿਛਾਈ ਮਿਲ ਜੇ ਤਾਂ ਤਾਂ ਪ੍ਰਸੰਨ ਹੁੰਦਾ ਹੈ, ਨਹੀਂ ਤਾਂ ਫੱਕੜ ਪਿੱਟੇ ਅੰਧ ਖੁਆਰੀ ਨੂੰ ਪਿੱਟਦਾ ਰਹਿੰਦਾ ਗਿਆਨੀ।
ਚੁੱਪੈ ਚੰਗਾ ਨਾਨਕਾ,
ਇਹ ਜਿਹੀਆਂ ਪਦਾਰਥਾਂ ਦੀ ਮੁਹੱਬਤ ਨਾਲੋਂ ਚੁੱਪ ਹੀ ਚੰਗੀ ਹੈ, ਗੁਰੂ ਸਾਹਿਬ ਜੀ ਕਹਿੰਦੇ ਹਨ।
ਬਿਨ ਨਾਵੈ ਮੋਹਿ ਗੰਧ।
ਨਾਮ ਤੋਂ ਬਿਨਾਂ ਤਾਂ ਵਿਸ਼ਿਆਂ ਦੀ ਦੁਰਗੰਧੀ ਮੂੰਹ ਚੋਂ ਨਿਕਲਦੀ ਹੈ। ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਸਾਰਿਓ ਨਾਉ, ਇੱਥੇ ਦੁੱਖ ਘਣੇਰਿਆ ਅੱਗੇ ਠੌਰ ਨਾ ਠਾਉ।
ਮਹੱਲਾ ਪਹਿਲਾ। ਰਾਜ ਮਾਲ ਰੂਪ ਜਾਤ।
ਸਾਧ ਸੰਗਤ ਜੀ, ਪੰਜ ਠੱਗ ਚਿੰਬੜੇ ਹੋਏ ਆ ਸਾਰਿਆਂ ਜੀਆਂ ਦੇ ਤਾਈਂ। ਇੱਕ ਤਾਂ ਰਾਜ ਦੀ ਪ੍ਰਾਪਤੀ ਦੀ ਜਿਹੜੀ ਇੱਛਾ ਹੈ ਜੀਆਂ ਦੇ ਅੰਦਰ, ਰਾਜ
ਮਾਲ
ਅਤੇ ਮਾਲ ਪਦਾਰਥਾਂ ਦੀ, ਹਾਥੀ ਘੋੜੇ ਆਦਿਕਾਂ ਦੀ ਇੱਛਾ ਜਿਹੜੀ ਹੈ, ਅਤੇ ਸੋਹਣਾ ਰੂਪ ਬਣਾਉਣ ਦੀ ਪਾਊਡਰ ਮਲ ਮਲ ਕੇ ਜਿਹੜੀ ਇੱਛਾ ਬਣੀ ਰਹਿੰਦੀ ਹੈ, ਤੇ ਚੰਗੀ ਜਾਤ ਦਾ ਮਾਨ ਜਿਹੜਾ ਬਣਿਆ ਰਹਿੰਦਾ ਹੈ,
ਰੂਪ ਜਾਤ। ਜੋਬਨ ਪੰਜੇ ਠੱਗ।
ਅਤੇ ਜਵਾਨ ਯੁਵਾ ਅਵਸਥਾ ਜਿਹੜੀ, ਇਹ ਪੰਜੇ ਠੱਗ ਚਿੰਬੜੇ ਹੋਏ ਆ ਸਾਰਿਆਂ ਜੀਆਂ ਦੇ ਤਾਈਂ।
ਏਨੀ ਠੱਗੀ ਜਗ ਠੱਗਿਆ।
ਇਹਨਾਂ ਪੰਜਾਂ ਠੱਗਾਂ ਨੂੰ ਕੋਈ ਕਹਿੰਦਾ ਮੇਰਾ ਰਾਜ ਹੈ, ਕੋਈ ਕਹਿੰਦਾ ਮੇਰਾ ਸਰੂਪ ਹੈ, ਅਤੇ ਕੋਈ ਕਹਿੰਦਾ ਮੇਰੀ ਉੱਤਮ ਜਾਤ ਹੈ, ਕੋਈ ਕਹਿੰਦਾ ਮੈਂ ਜਵਾਨ ਹਾਂ। ਇਸ ਪ੍ਰਕਾਰ ਰੂਪ ਜਾਤ ਮਾਲ ਮੇਰੇ ਕੋਲੇ ਹੈ। ਇਹਨਾਂ ਪੰਜਾਂ ਠੱਗਾਂ ਨੇ ਸਾਰੇ ਜਗਤ ਨੂੰ ਠੱਗ ਲਿਆ ਹੈ।
ਏਨੀ ਠੱਗੀ ਜਗ ਠੱਗਿਆ, ਕਿਨੈ ਨਾ ਰਖੀ ਲੱਜ।
ਇਹਨਾਂ ਠੱਗਾਂ ਨੇ ਸਾਰੇ ਜਗਤ ਨੂੰ ਜੀਆਂ ਨੂੰ ਠੱਗ ਲਿਆ ਹੈ। ਰਾਜ ਨੇ, ਮਾਲ ਨੇ, ਰੂਪ ਨੇ, ਜਾਤ ਨੇ ਤੇ ਜਵਾਨੀ ਨੇ ਕਿਸੇ ਦੀ ਵੀ ਲੱਜਿਆ ਰਹਿਣ ਨਹੀਂ ਦਿੱਤੀ। ਇਹਨਾਂ 'ਚ ਫਸਿਆ ਨਹੀਂ ਕਿਸੇ ਨੇ ਆਪਦੀ ਲੱਜ ਨੂੰ ਸੋ ਗੁਣਾਂ ਦੇ ਸਹਿਤ ਰੱਖਣਾ ਨਹੀਂ ਕੀਤਾ ਹੈ।
ਇਹਨਾਂ ਠੱਗਨ ਠੱਗ ਸੇ,
ਇਹਨਾਂ ਠੱਗਾਂ ਨੂੰ ਉਹ ਠੱਗਣ ਵਾਲੇ ਠੱਗ ਹਨ
ਜੇ ਗੁਰ ਕੀ ਪੈਰੀ ਪਾਏ।
ਜਿਹੜੇ ਸਤਿਗੁਰਾਂ ਦੇ ਚਰਨੀ ਪੈ ਜਾਂਦੇ। ਠੱਗ ਹੋਇਆ ਨਾ ਜੀਵਨ ਨੂੰ ਠੱਗਣ ਵਾਲੇ ਪੰਜੇ, ਉਹ ਇਹਨਾਂ ਠੱਗਾਂ ਨੂੰ ਠੱਗਣ ਵਾਲੇ ਇਹਦੋਂ ਵੱਡੇ ਬਲੀ ਹੋ ਜਾਂਦੇ ਹਨ। ਉਹ
ਨਾਨਕ ਕਰਮਾ ਬਾਹਰੇ,
ਜਿਨ੍ਹਾਂ ਤੇ ਗੁਰੂ ਸਾਹਿਬ ਦੇ ਚਰਨੀ ਪੈਣ ਰੂਪ ਕਮਾਈ ਨਹੀਂ ਕੀਤੀ, ਨਿਸਕਾਮ ਕਰਮਾਂ ਤੋਂ ਬਗੈਰ ਹਨ ਜਿਹੜੇ, ਗੁਰਾਂ ਦੀ ਕਿਰਪਾ ਤੋਂ ਬਗੈਰ ਹੈ, ਜੋ ਸਤਿਗੁਰੂ ਜੀ ਫਰਮਾਉਂਦੇ ਹਨ।
ਹੋਰ ਕੇਤੇ ਮੁੱਠੇ ਜਾਹੇ।
ਹੋਰ ਕਿਤਨੇ ਕੋਈ ਰਾਜ ਵਿੱਚ, ਕੋਈ ਮਾਲ ਵਿੱਚ, ਕੋਈ ਰੂਪ 'ਚ, ਕੋਈ ਜਾਤੀ 'ਚ, ਕੋਈ ਜਵਾਨੀ 'ਚ, ਕਿਤਨੇ ਹੀ ਮੁੱਠੇ ਲੁੱਟੇ ਜਾ ਰਹੇ ਹਨ ਇਹਨਾਂ ਪੰਜਾਂ ਠੱਗਾਂ 'ਚ।
ਪੌੜੀ ਪੜਿਆ ਲੇਖੇਦਾਰ,
ਜਿਹੜਾ ਪੜ੍ਹਿਆ ਵਿਦਵਾਨ ਆਪਣੇ ਆਪ ਨੂੰ ਕਹਾਉਂਦਾ ਹੈ ਤੇ ਕਰਦਾ ਪਾਪ, ਬੁਰਿਆਈਆਂ, ਭੈੜੇ ਕੰਮ ਨਹੀਂ ਛੁੱਟਦੇ, ਸ਼ਰਾਬ ਨਹੀਂ ਛੁੱਟੀ, ਮਾਸ ਨਹੀਂ ਛੁੱਟਿਆ, ਕੁਸੰਗਤ ਨਹੀਂ ਛੁੱਟੀ। ਇਸ ਪ੍ਰਕਾਰ ਪੜ੍ਹਿਆ ਹੋਇਆ ਆਪਣੇ ਆਪ ਨੂੰ ਕਹੇ ਕਿ ਮੈਂ ਛੁੱਟ ਜਾਊਂਗਾ, ਮੈਂ ਪੜ੍ਹਿਆ ਹੋਇਆ। ਜਿਹੜਾ ਸਾਧ ਸੰਗੀ ਕਾਨੂੰਨ ਦਾ ਵਾਕਫ ਹੋਵੇ, ਜੇ ਉਹ ਗਲਤੀ ਕਰੇ ਦੂਣੀ ਸਜ਼ਾ ਉਹਨੂੰ ਹੁੰਦੀ ਹੈ। ਇਸੇ ਪ੍ਰਕਾਰ ਪੜ੍ਹਿਆ ਹੋਇਆ ਜਿਹੜਾ ਆਦਮੀ ਐਬ ਨਾ ਛੱਡੇ, ਔਗਣ ਨਾ ਛੱਡੇ, ਸਭ ਕੁਝ ਸਮਝ ਕੇ ਪੜ੍ਹ ਕੇ ਵੇਦ ਸ਼ਾਸਤਰਾਂ ਨੂੰ, ਫੇਰ ਵੀ ਉਹ ਫਿਰ ਲੇਖਾ ਦੇਣ ਵਾਲਾ ਹੀ ਬਣਿਆ ਰਹਿੰਦਾ ਹੈ। ਉਹਨੂੰ ਹਿਸਾਬ ਦੇਣਾ ਹੀ ਪੈਂਦਾ ਦਰਗਾਹ ਵਿੱਚ।
ਲੇਖਾ ਮੰਗੀਐ,
ਹਿਸਾਬ ਕਿਤਾਬ ਮੰਗਿਆ ਜਾਂਦਾ। ਧਰਮਰਾਜ ਨੂੰ ਵੀ ਅਨਪੜ੍ਹ ਨਾ ਸਮਝੋ, ਉਹ ਵੀ ਲੇਖੇ ਰਤੀਓਂ ਮਾਸਾ ਤੋਲ ਕਢਾਵਣਿਆ, ਚੰਗਾ ਲੇਖਾ ਮੰਗਣ ਵਾਲਾ ਪੜ੍ਹਿਆ ਲਿਖਿਆ ਸਮਝੋ।
ਵਿਣ ਨਾਵੈ ਕੂੜਿਆਰ।
ਜਿਹੜਾ ਨਾਮ ਤੋਂ ਬਿਨਾਂ ਉਹ ਕੂੜਿਆਰ ਝੂਠ ਦੀ ਪ੍ਰਾਪਤੀ ਵਾਲਾ ਪੁਰਖ,
ਔਖਾ ਤੰਗੀਐ,
ਉਹਨਾਂ ਨੂੰ ਤੰਗੀਆ ਟੰਗ ਕਰਕੇ ਨਾ ਪੁੱਠੇ ਲਮਕਾ ਲਮਕਾ ਕੇ ਔਖਾ ਕੀਤਾ ਜਾਂਦਾ ਹੈ। ਤੰਗੀਆ ਤੰਗਸੀ ਦੇ ਨਾਲ ਉਹਨਾਂ ਨੂੰ ਔਖਾ ਕੀਤਾ ਜਾਂਦਾ, ਤੰਗੀ ਵਾਲੀਆਂ ਸਜ਼ਾਵਾਂ ਦੇ ਦੇ ਕੇ ਉਸ ਦੇ ਤਾਈਂ ਔਖਾ ਕੀਤਾ ਜਾਂਦਾ ਹੈ।
ਔ ਘਟ ਰੁੱਧੇ ਰਾਹ।
ਅੰਤ ਦਾ ਜਦੋਂ ਵੇਲਾ ਆਉਂਦਾ ਹੈ, ਉਹ ਔਖੀ ਘੜੀ ਆਉਂਦੀ ਹੈ ਜਦੋਂ ਅੰਤ ਦੇ ਵੇਲੇ ਦੀ, ਉਦੋਂ ਸਾਰੇ ਰਾਹ ਇੰਦਰੀਆਂ ਦੇ ਰੁਕ ਜਾਂਦੇ ਹਨ, ਇੰਦਰੀਆਂ ਰੂਪੀ ਗਲੀਆਂ ਰੁਕ ਜਾਂਦੀਆਂ, ਸਾਰੇ ਰਾਹ ਉਸ ਵੇਲੇ ਖਾਣ ਦੇ, ਪੀਣ ਦੇ, ਬੋਲਣ ਦੇ, ਸੁਣਨ ਦੇ, ਜ਼ਬਾਨ ਠਾਕੀ ਜਾਂਦੀ ਹੈ।
ਗਲੀਆਂ ਰੋਕੀਆਂ,
ਸਾਰੇ ਰਾਹ ਜਿਹੜੇ ਆ ਗਲੀਆਂ ਇੰਦਰੀਆਂ ਵੀ ਰੋਕੀਆਂ ਜਾਂਦੀਆਂ, ਬਿਰਤੀਆਂ ਵੀ ਰੁਕ ਜਾਂਦੀਆਂ, ਸਾਨ ਮਾਰੇ ਜਾਂਦੇ ਹਨ ਉਸ ਵਕਤ।
ਸੱਚਾ ਵੇ ਪਰਵਾਹ,
ਉਹ ਮੇਰਾ ਵਾਹਿਗੁਰੂ ਸੱਚਾ ਹੈ ਤੇ ਬੇਪਰਵਾਹ ਬੇਖਾਸ਼ ਹੈ ਉਹ ਤਾਂ।
ਸ਼ਬਦ ਸੰਤੋਖੀਆਂ।
ਜੇ ਕਰਕੇ ਗੁਰੂ ਸਾਹਿਬ ਦੇ ਸ਼ਬਦ ਨਾਲ ਪਹਿਲਾਂ ਇੰਦਰੀਆਂ ਨੂੰ ਸੰਤੋਖ ਦੇ ਲਵੇ, ਅੱਖਾਂ ਨਾਲ ਬਗਾਨਾ ਰੂਪ ਨਹੀਂ ਵੇਖਣਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਕੰਨਾਂ ਨਾਲ ਪਰਾਈ ਨਿੰਦਿਆ ਨਹੀਂ ਸੁਣਨੀ, ਹੱਥਾਂ ਨਾਲ ਭੈੜੇ ਚੋਰੀ ਯਾਰੀ ਦੇ ਕੰਮ ਨਹੀਂ ਕਰਨੇ ਅਤੇ ਪੈਰਾਂ ਨਾਲ ਕੁਸੰਗ 'ਚ ਨਹੀਂ ਜਾਣਾ, ਜ਼ਬਾਨ ਨਾਲ ਝੂਠ ਨਹੀਂ ਬੋਲਣਾ। ਜੇ ਉਹ ਸ਼ਬਦ ਕਰਕੇ ਸੰਤੋਖ ਆ ਜੇ ਨਾ, ਫੇਰ ਤਾਂ ਇਹ ਨਿਆਂ ਦੀ ਗੱਲ ਹੈ, ਇਹ ਸਫਲੇ ਹੋ ਜਾਂਦੇ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਇਉਂ ਸਤਿਗੁਰ ਸੇਤੀ ਰਤਿਆਂ ਦਰਗੇ ਪਾਈਏ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਬਾਦੇ, ਜਗ ਮੈਂ ਉਤੋਂ ਕੱਢ ਕੇ ਬਿਰਲੇ ਕੇਈ ਕੇ।
ਸੱਚਾ ਵੇ ਪਰਵਾਹ,
ਉਹ ਪਰਮੇਸ਼ਰ ਸੱਚਾ ਬੇਪਰਵਾਹ ਹੈ, ਜਿਨ੍ਹਾਂ ਨੇ ਸਾਰੀਆਂ ਬਿਰਤੀਆਂ ਇੰਦਰੀਆਂ ਸ਼ਬਦ ਕਰਕੇ ਸੰਤੋਖ ਦੇ ਸਹਿਤ ਕਰ ਲਈਆਂ, ਸੰਤੁਸ਼ਟ ਕਰ ਲਈਆਂ, ਉਹ ਬਖਸ਼ੇ ਜਾਣਗੇ।
ਸ਼ਬਦ ਸੰਤੋਖੀਆਂ। ਗਹਿਰ ਗੰਭੀਰ ਅਥਾਹ,
ਉਹ ਗਹਿਰ ਨਿਰਹੱਲ ਹੈ ਪਰਮੇਸ਼ਰ, ਗੰਭੀਰ ਡੂੰਘਾ ਹੈ, ਉਹਦੇ ਗੁਣ ਬੇਅੰਤ ਸਮੁੰਦਰ ਦੀ ਨਿਆਈ।
ਹਾਥ ਨਾ ਲੱਭਈ।
ਉਸ ਦੀ ਥਾਂ ਨਹੀਂ ਗੁਣਾਂ ਦੀ ਕਿਸੇ ਪ੍ਰਕਾਰ ਲੱਭ ਸਕਦੀ। ਉਸ ਪਰਮੇਸ਼ਰ ਦੀ ਬੇਪਰਵਾਹ ਹੈ, ਕਿਸੇ ਵਿਚਾਰ ਰੂਪੀ ਹਾਸ ਦੇ ਨਾਲ ਜਾਣਿਆ ਨਹੀਂ ਜਾ ਸਕਦਾ, ਕਿਸੇ ਵੇਦ ਸ਼ਾਸਤਰ ਸਿਮਰਤੀ ਦੇ ਨਾਲ ਉਹਦਾ ਸਿਰਾ ਅੰਤ ਥਾਂ ਨਹੀਂ ਜਾਣਿਆ ਜਾ ਸਕਦਾ, ਥੱਲਾ ਨਹੀਂ ਦੇਖਿਆ ਜਾ ਸਕਦਾ।
ਮੋਹੇ ਮੋਹਿ ਚੋਟਾ ਖਾਹੁ,
ਜਿਹੜਾ ਆਦਮੀ ਔਗਣ ਕਰਦਾ ਉਹ ਮੂੰਹ ਮੂੰਹ ਤੇ ਚੋਟਾਂ ਖਾਵੇਗਾ। ਮੋਹ ਦੇ ਮੋਹੇ ਹੋਏ ਜਿਹੜੇ ਹੈ ਉਹ ਜਮਾਂ ਦੀਆਂ ਚੋਟਾਂ ਖਾਣਗੇ, ਇੱਥੇ ਦੁਨੀਆ ਦੀਆਂ ਤਰਕਾਂ ਰੂਪੀ ਚੋਟਾਂ ਖਾਂਦੇ ਹਨ।
ਬਿਨ ਗੁਰ ਕੋਈ ਨਾ ਛੁੱਟਸੀ।
ਬਿਨਾਂ ਗੁਰੂ ਸਾਹਿਬ ਦੀ ਸੰਗਤ ਕਰੀ ਤੋਂ, ਬਿਨਾਂ ਸ਼ਰਨ ਪਏ ਤੋਂ ਬਗੈਰ ਕੋਈ ਵੀ ਮੁਕਤ ਨਹੀਂ ਹੋ ਸਕੇਗਾ, ਛੁੱਟ ਨਹੀਂ ਸਕੇਗਾ।
ਪਤ ਸੇਤੀ ਘਰ ਜਾਹੂ,
ਹੇ ਭਾਈ, ਜੇ ਗੁਰੂ ਸਾਹਿਬ ਦੀ ਸ਼ਰਨ ਪੈ ਜਾਵਾਂਗੇ, ਇੱਜ਼ਤ ਦੇ ਸਹਿਤ ਪਰਲੋਕ ਰੂਪੀ ਘਰ 'ਚ ਜਾਣਾ ਕਰੋ।
ਨਾਮ ਵਖਾਣੀਐ।
ਜੇ ਮਹਾਰਾਜ ਦੇ ਨਾਮ ਦਾ ਕਥਨ ਕਰੀਏ, ਇੱਜ਼ਤ ਨਾਲ ਜਾਓਗੇ, ਫਿਰ ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ।
ਹੁਕਮੀ ਸਾਹ ਗਿਰਾਹ,
ਇਹ ਜਿਹੜੇ ਸਵਾਸ ਨਾ ਆਪਾਂ ਲੈਂਦੇ, ਇਹ ਉਹਨਾਂ ਸਮਝੋ ਅਸੀਂ ਬੇਪਰਵਾਹੀ ਨਾਲ ਲਈ ਜਾਂਦੇ ਹਾਂ, ਜਾਂ ਗਰਾਹੀ ਜੋ ਭੋਜਨ ਖਾਂਦੇ ਹਾਂ, ਇਹ ਸਭ ਉਹਦੇ ਹੁਕਮ ਵਿੱਚ ਹੀ ਹੈ। ਸਵਾਸ ਲੈਣੇ ਤੇ ਗਰਸਣਾ, ਗਰਾਹੀਆਂ ਖਾਣੀਆਂ, ਉਹ ਦੇਣ ਵਾਲਾ ਸਾਰਿਆਂ ਨੂੰ ਸਾਸ ਦੇ ਗਰਾਸ ਪਰਮੇਸ਼ਰ ਹੈ।
ਦੇਂਦਾ ਜਾਣੀਐ।
ਅੰਨ ਉਹ ਉਹ ਹੀ ਰੋਜੀ ਦਾਤਾ ਹੈ, ਉਸੇ ਨੇ ਸਵਾਸ ਦਿੱਤੇ ਹੈ, ਸਦਾ ਉਹ ਬਖਸ਼ਿਸ਼ ਕਰਦਾ ਜਾਣਨਾ ਕਰੋ।